ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬੱਧਨੀ ਖੁਰਦ, ਇਹ ਪਿੰਡ ਮੋਗੇ ਜ਼ਿਲ੍ਹੇ ਦਾ, ਮੋਗੇ ਤੋਂ ਬਰਨਾਲੇ ਵਾਲੇ ਹਾਈਵੇ ਦੇ ਉੱਤੇ ਹੀ ਇਹ ਪਿੰਡ ਆਉਂਦਾ ਹੈ। ਬੁੱਟਰ ਤੇ ਬੱਧਨੀ ਕਲਾਂ ਇਹਦੇ ਆਸ-ਪਾਸ ਦੇ ਪਿੰਡ ਹੈ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦੇ ਆ। ਵੈਸੇ ਜ਼ਿਆਦਾਤਰ ਜਿਹੜੀਆਂ ਵੀਡੀਓ ਇੱਥੋਂ ਬਣੀਆਂ ਉਹ ਮੱਝਾਂ ਦੀਆਂ ਬਣੀਆਂ, ਪਰ ਅੱਜ ਮੈਂ ਪਹਿਲੀ ਵੀਡੀਓ ਬਣਾ ਰਿਹਾ ਜਿਹਦੇ 'ਚ ਤੁਹਾਨੂੰ ਗਾਵਾਂ ਦਿਖਾਉਣੀਆਂ। ਗਾਵਾਂ ਦੇ ਵਿੱਚ ਟੋਟਲ ਨਗ 7 ਆ। ਸੱਤਾਂ ਦੇ ਵਿੱਚੋਂ ਇੱਕ ਗਾਂ ਜਿਹੜੀ ਪਰਲੇ ਪਾਸੇ ਆ, ਹਜੇ 10-15 ਮਿੰਟ ਪਹਿਲਾਂ ਹੀ ਸੂ ਕੇ ਹਟੀ ਆ, ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ। ਇਹ ਤੋਂ ਇਲਾਵਾ ਦੋ ਗੱਭਣ ਤੁਹਾਨੂੰ ਦਿਖਾਉਣੀਆਂ ਦੋਸਤੋ, ਜਿਹਦੇ 'ਚ ਇੱਕ ਜਰਸੀ ਬੜੀ ਸੋਹਣੀ ਤੇ ਇੱਕ ਕ੍ਰਾਸ ਬਰੀਡ ਗਾਂ, ਬਾਕੀ 4 HF ਇਸ ਸਾਈਡ ਦੇ ਉੱਤੇ ਸੂਈਆਂ ਸਵਾਈਆਂ। ਸੋ ਵੀਡੀਓ ਨੂੰ ਐਂਡ ਤੱਕ ਦੇਖਿਓ। ਬੇਨਤੀ ਹੈ ਵੀ ਜਿਹੜਾ ਨਗ ਤੁਸੀਂ ਖਰੀਦਣਾ ਚਾਹੁੰਦੇ ਹੋ ਉਹਨੂੰ ਆ ਕੇ ਦੇਖਿਓ, ਤਸੱਲੀ ਕਰਿਓ ਤੇ ਆਪਦੀ ਸਮਝ ਨਾਲ ਖਰੀਦ ਲਿਓ। ਸ਼ੁਰੂਆਤ ਅੱਜ ਦੀ ਵੀਡੀਓ ਦੀ ਆਪਾਂ ਜਰਸੀ ਤੋਂ ਕਰਾਂਗੇ। ਸਨੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਸਨੀ, ਮੱਝਾਂ ਅੱਜ ਨਹੀਂ ਦਿਖਾ ਰਹੇ ਆਪਾਂ, ਗਾਵਾਂ ਹੀ ਦਿਖਾ ਰਹੇ ਹਾਂ।
ਮੱਝਾਂ ਲਈਆਂ ਵੀਰੇ, ਪੰਜ ਚਾਰ ਮੱਝਾਂ ਲਈਆਂ ਉਹ ਦੀਵਾਲੀ ਦੇ ਪਹਿਲਾਂ, 20-25 ਪਸ਼ੂ ਦੀਵਾਲੀ ਤੇ ਵੇਚ ਆਏ ਅੰਮ੍ਰਿਤਸਰ।
ਠੀਕ ਹੈ।
ਹਾਂਜੀ, ਮੱਝਾਂ ਦਾ ਥੋੜਾ ਜਿਹਾ ਕੰਮ ਮੁਲਾਇਮ ਜਿਹਾ ਸੀਗਾ, ਇੱਕ ਲੋਕ ਸਾਰੇ ਹੁਣ ਕੰਮਾਂ ਧੰਦਿਆਂ 'ਚ ਪਏ ਵੇ ਜ਼ਿਮੀਂਦਾਰ ਭਰਾ, ਫੇਰ ਹੁਣ ਖਰੀਦ ਕਰਾਂਗੇ 17-18 ਤਰੀਕ ਤੱਕ ਮੱਝਾਂ ਵੀ ਲਿਆਵਾਂਗੇ।
ਹਾਂ, ਠੀਕ ਹੈ, ਠੀਕ ਹੈ। ਉਹ ਕੇਰਾਂ ਗਾਵਾਂ ਤਾਂ ਹੁਣ ਰੂਟੀਨ 'ਚ ਲਿਆਇਆ ਕਰਾਂਗੇ।
ਹਾਂਜੀ ਹਾਂਜੀ, ਹਾਂ, ਗਾਵਾਂ ਲਿਆਇਆ ਕਰਾਂਗੇ।
ਠੀਕ ਹੈ। ਜਿਹੜੀ ਪਹਿਲੇ ਨੰਬਰ ਤੇ ਜਰਸੀ ਹੈ ਬਾਈ।
ਆਹ ਬੱਚੀ ਵੀਰੇ ਜਰਸੀ, ਸਾਰਾ ਰਿਕਾਰਡ ਆਪਣੇ ਕੋਲੇ, ਫਾਰਮ ਦੀ ਬੱਚੀ ਆ, ਖੀਰੀ ਆ, ਮੂੰਹ ਤੋਂ ਦੰਦ ਵੀ ਪੱਟ ਕੇ ਦਿਖਾ ਦਣੇ ਆ।
ਠੀਕ ਹੈ।
ਆ ਸਾਰਾ ਰਿਕਾਰਡ ਹੈਗਾ ਆਪਣੇ ਕੋਲੇ ਬੱਚੀ ਦਾ ਇਹਦਾ। ਆ ਦੇ
ਓਕੇ। ਸੋ ਦੋਸਤੋ, ਇਹ ਜਰਸੀ ਜਿਹੜੀ ਤੁਹਾਨੂੰ ਦਿਖਾ ਰਹੇ ਆ, ਇਹ ਦੰਦ ਵੀ ਤੁਹਾਨੂੰ ਇਹਦੇ ਦਿਖਾ ਦਿੰਦੇ ਆ। ਕਿੰਨੇ ਕੁ ਦਿਨ ਲਊ ਬਾਈ ਹਜੇ ਸੂਣ ਚ?
ਆ 25 ਤਰੀਕ ਨੂੰ ਦਿਨ ਪੂਰੇ ਆ ਵੀਰੇ ਇਹਦੇ।
25 ਨੂੰ।
ਹਾਂਜੀ,
ਠੀਕ ਹੈ। ਹਜੇ ਦੋਸਤੋ ਇਹ ਵੀਡੀਓ ਜਿਹੜੀ ਬਣ ਰਹੀ ਹੈ ਉਹ ਹਜੇ 12 ਦਿਨ, ਤੁਸੀਂ 12-13 ਦਿਨ ਮੰਨੋ ਵੀ ਇਹ ਹਜੇ ਲੈਣੇ ਆ ਨੇ ਸੂਣ ਚ।
ਆਹ ਦੇਖ ਲਿਓ ਮਾੜੇ ਦੰਦ ਵੀ, ਦੰਦ ਵੀ ਦਿਖਾ ਦਿਓ। ਕੋਈ ਨਹੀਂ, ਟੱਬ ਟੱਬ 'ਚ ਜਾਊਗੀ ਬੱਚੀ, ਜਾਊਗੀ।
ਸੋ ਦੋਸਤੋ ਦੰਦ ਇਹ ਇੱਕ ਤੋੜ ਗਈ ਹੈ। ਠੀਕ ਹੈ ਬਾਈ। ਸੋ ਹਜੇ ਇਹਨੂੰ ਆਪਾਂ ਖੀਰੀ ਮੰਨ ਲਾਂਗੇ ਕਿਉਂਕਿ ਦੰਦ ਹਜੇ ਸਿੱਟਿਆ ਹੀ ਆ, ਜਗ੍ਹਾ ਸਪੇਸ ਹੀ ਪਈ ਹੈ, ਕੋਈ ਦੰਦ ਕੱਢਿਆ ਨਹੀਂਗਾ। 25 ਤਰੀਕ ਨੂੰ ਇਹਦੇ ਦਿਨ ਪੂਰੇ ਹੋਣੇ ਆ ਦੋਸਤੋ, ਹਜੇ ਦਿਨ ਪਏ ਆ।
ਖੁੱਲ ਗਈ ਆਈ ਆ ਬੱਚੀ।
ਠੀਕ ਹੈ। ਸੋ 12 ਤਰੀਕ ਨੂੰ ਵੀਡੀਓ ਬਣਾ ਰਹੇ ਆ ਤੇ 25 ਨੂੰ ਦਿਨ ਪੂਰੇ ਹੁੰਦੇ ਆ। 13 ਦਿਨ ਤਾਂ ਪਏ ਆ ਇਹਦੇ 9 ਮਹੀਨੇ ਪੂਰੇ ਹੋਣ ਚ, ਕੁਛ ਦਿਨ ਉੱਤੇ ਲੈ ਜੂਗੀ। ਖੁੱਲੀ ਫਿਰਦੀ ਆਈ ਆ, ਭੱਜਦੀ ਹੈਗੀ ਆ ਕਿਉਂਕਿ ਨਰੋਈ ਵੱਛੀ ਆ, ਚੰਗੀ ਸੰਭੀ ਵੀ ਹੈ। ਥਣ ਸੋਹਣੇ ਆ ਦੋਸਤੋ, ਹਵਾਨਾ ਚੰਗਾ। ਸੋ ਇਹਦਾ ਰੇਟ ਬਈ ਆਪਾਂ ਕੀ ਰੱਖਦੇ?
ਰੇਟ ਵੀਰੇ ਇਹਦਾ ਫੋਨ ਤੇ ਆਉਣਾ ਬੱਚੀ ਦਾ ਜੀ।
ਰੇਟ ਦੋਸਤੋ ਇਹਦਾ ਫੋਨ ਤੇ ਹੈ। ਇਹਦੇ ਨਾਲ ਇੱਕ ਕ੍ਰਾਸ ਬਰੀਡ ਜਿਹੜੀ 2 ਨੰਬਰ ਤੇ ਹੈ ਬਈ ਜਿਹੜੀ ਵੈੜ।
ਸਾਊ ਬਹੁਤ ਆ ਜੀ।
ਇਹ ਵੀ ਸੂਣ ਵਾਲੀ ਆ ਜੀ, ਇਹਦਾ ਵੀ ਇੱਕ ਹਫਤਾ ਪਿਆ ਵਾ ਹਜੇ। ਇਹ ਵੀ ਚਾਰ ਦੰਦ ਆ ਵੈੜ, ਸੂਆ ਇਹਦਾ ਦੂਜਾ ਆਉ।
ਠੀਕ ਹੈ। ਇਹਦਾ ਸੂਆ ਕਿੰਨਾ? ਠੀਕ ਹੈ। ਇਹਦਾ ਰੇਟ ਕੀ ਕਰਦੇ ਹੋ ਬਈ?
ਮੁੱਲ ਇਹਦਾ ਕਿੰਨਾ ਮਰਜ਼ੀ ਕਰਾ ਲਓ ਬਈ, ਆ 85,000 ਦੀ ਬੱਚੀ ਦੇਣੀ ਆ। ਹਾਂਜੀ,
85,000 ਦੀ ਦੋਸਤੋ ਇਹ ਜਰਸੀ ਕ੍ਰਾਸ ਹੈ।
ਹਵਾਨਾ ਫਿਟਿੰਗ ਵਾਲਾ ਢਾਂਚਾ ਇਹਦਾ ਤੁਸੀਂ ਦੇਖ ਲਓ। ਲਿਆਓ ਬਾਈ ਬਸ।
ਕਿਹੜੇ ਭਰਾ ਨੇ ਹੱਥੀਂ ਵੀ ਚੋਣ ਨੂੰ ਲੈਣੀ ਆ, ਪੂਰਾ ਵਧੀਆ ਥਣ ਥੂਣ ਵੀ ਲੱਗਿਆ ਵਾ।
ਉਹ ਥਣ ਦੋਸਤੋ ਸੋਹਣਾ, ਵੈਸੇ ਹਵਾਨਾ ਤੁਸੀਂ ਹੁਣ ਦੇਖ ਲਿਓ। ਇਹ ਜਰਸੀ ਕ੍ਰਾਸ ਹੈ ਵੱਛੀ, ਰੰਗ ਇਹਦਾ ਕਾਫੀ ਹੈ, ਹਜੇ ਹਫਤਾ ਲੈਂਦੀ ਹੈ ਸੂਣ ਚ। ਸੂਆ ਦੂਜਾ ਹੈ, ਜਵਾਨੀ ਜੀ। ਇਹਦੇ ਨਾਲ ਜਿਹੜੀ HF ਪਈ ਇਹਦੇ ਨਾਲ ਖੜੀ ਹੈ 3 ਨੰਬਰ।
ਚਾਰ ਦੰਦ ਹੀ ਆ ਜੇ ਵੱਛੀ ਮੂੰਹ ਤੋਂ। ਉਹ ਖੀਰੀ ਆ ਪਿਓਰ, ਵੱਛੀ ਆ ਮਗਰ।
ਠੀਕ ਹੈ।
ਹਾਂਜੀ, ਉਹ ਪਰਸੋਂ ਸੂਈ ਆ ਜੀ।
ਕਦੋਂ ਸੂਈ ਹੈ ਇਹ? ਕੀ ਇਹਦਾ ਰੇਟ ਰਹਿਣਾ ਵੀਰੇ? ਸਨੀ ਬਾਈ?
ਤੋਰ ਦੀ ਚਾਚਾ। ਇਹਦੇ ਥੱਲੇ ਹੁਣ ਹੋਊਗਾ ਬਾਈ 14-15 ਕਿਲੋ ਬੌਲੀ।
ਠੀਕ ਹੈ।
ਹਾਂਜੀ,
ਰੇਟ ਇਹਦਾ ਕੀ ਰੱਖਾਂਗੇ ਆਪਾਂ?
ਮੁੱਲ ਇਹਦਾ ਕਿੰਨਾ ਮਰਜ਼ੀ ਬਾਈ ਕਰਾ ਲਓ, 1,15,000 ਰੁਪਈਆ ਵੱਛੀ ਦਾ ਲਵਾਂਗੇ। ਆਹ ਦੇਖ ਲਓ, ਦਿਖਾ ਦਿਓ।
ਖੀਰੀ ਕਨਫਰਮ ਆ ਦੋਸਤੋ। ਠੀਕ ਹੈ ਬਾਈ, 1,15,000।
ਹਾਂਜੀ, ਮਗਰ ਵੀ ਵੱਛੀ ਆ।
ਸੋ ਬੱਚਾ ਵੀ ਇਹਦੇ ਨਾਲ ਫੀਮੇਲ ਕਾਫੀ ਹੈ। ਹਵਾਨਾ ਕੱਟ ਵਾਲਾ ਦੋਸਤੋ ਸੋਹਣਾ, ਜਿੰਨਾ ਕਿ ਇਹਦਾ ਵਜਨ ਆ ਉਹਦੇ ਹਿਸਾਬ ਤੇ।
ਨਾਲੇ ਚੋਈਆਂ ਹੀ ਵੀਰੇ 6 6:30 ਵਜੇ ਦੀਆਂ ਸੁਬਾਹ ਦੀਆਂ, ਟਾਈਮ ਤੋਂ ਟਾਈਮ ਹੀ ਵੀਡੀਓ ਬਣ ਲੱਗੀ, ਕੋਈ ਆਏ ਨਹੀਂ ਗੀ।
ਠੀਕ ਹੈ,
5:30 ਹੋਏ, 5:19 ਹੋ ਗਏ, 6:30 ਵਜੇ ਖਾਲੀ ਹੋਈਆਂ ਸੁਬਾਹ।
ਠੀਕ ਹੈ, ਓਕੇ।
ਹਾਂਜੀ,
ਸੋ ਦੋਸਤੋ ਟਾਈਮ ਟੂ ਟਾਈਮ he video ਹੈ
ਸੀਲ ਠੰਡੀ ਬਥੇਰੀ ਆ, ਨਿਆਣਾ ਪਾਲੋ ਨਾ ਪਾਲੋ, ਓਕੇ ਆ ਜਮਾ ਵੱਛੀ।
ਤੇ ਬੱਚਾ ਵੀ ਇਹਦੇ ਨਾਲ ਫੀਮੇਲ ਕਾਫ।
ਮਗਰ ਵੀ ਬੱਚੀ ਆ।
ਮਗਰ ਵੀ ਵੱਛੀ ਆ ਜੀ, ਨਾੜੂਆ ਨਾਲ ਆ।
ਇਹਦੇ ਨਾਲ ਜਿਹੜੀ ਇਦੋਂ ਅੱਗੇ ਬਈ ਵੈੜ,
ਇਹ ਵੀ ਪਰਸੋਂ ਹੀ ਸੂਈ ਆ ਜੀ।
ਠੀਕ ਹੈ, ਇਹਦਾ ਸੂਆ ਕਿੰਨਾ?
ਇਹ ਦੂਜੇ
ਇਹਦਾ ਦੂਜਾ ਸੂਆ ਹੀ, 6 ਦੰਦ ਆ।
ਠੀਕ ਹੈ।
ਹਾਂਜੀ,
ਇਹਦਾ ਰੇਟ ਕੀ ਰਹਿਣਾ?
ਆਹ ਦੇ ਦਾਂਗੇ 1,40,000 ਦੀ ਵੈੜ।
ਤੋਰ ਦੇ।
ਹਾਂਜੀ
1,40,000 ਦੀ ਦੋਸਤੋ।
ਹਾਂਜੀ, ਆਹ ਤੋਰੀ ਤੈਨੂੰ। ਇਹ ਵੀ ਪਰਸੋਂ ਹੀ ਸੂਈਆਂ ਇਕੱਠੀਆਂ ਹੀ, ਦੋਨੇ ਸੂਣ ਵਾਲੀਆਂ ਹੀ ਲਿਆਏ, ਆਪਣੇ ਕੋਲੇ ਸੂਈਆਂ, ਜੇਰਾਂ ਜੂਰਾਂ ਓਕੇ ਆ ਜਮਾ।
ਠੀਕ ਹੈ।
ਉਹ ਵੀਡੀਓ ਹੈਗੀ ਆਪਣੇ ਕੋਲ।
ਇਹਦੇ ਮਗਰ ਬੱਚਾ ਜੀ।
ਠੀਕ ਹੈ,
ਇਹਨੇ ਪਹਿਲੇ ਸੂਏ 25-26 ਕਿਲੋ ਖੁੱਲਾ ਦੁੱਧ ਦਿੱਤਾ ਜੀ ਵੱਛੀ ਨੇ।
ਠੀਕ ਹੈ, ਘੁਮਾ ਲਈ ਬਾਈ।
ਉਹ ਉਠਾ ਦੇ ਬੈਠ ਪਰ ਲਈ।
ਸੋ ਇਹ ਵੈੜ ਦੋਸਤੋ ਚੌਥੇ ਨੰਬਰ ਤੇ ਤੁਹਾਨੂੰ ਦਿਖਾ ਰਹੇ
ਪੂਰੀਆਂ ਚੋਣ ਚੂਣ ਬਹੁਤ ਵਧੀਆ ਲੱਗਿਆ ਵਾ।
ਹਾਂ। ਇਹ ਤੋਂ ਅੱਗੇ ਜਿਹੜੀ ਵੈੜ ਖੜੀ ਹੈ ਬਾਈ।
ਆਹ ਵੱਛੀ ਦੋਂਦੀ ਆ ਜੀ। ਇਹ ਕਿਹੜੀ, ਇਹ ਮਗਰ ਵੀ ਵੱਛੀ ਆ।
ਠੀਕ ਹੈ,
ਇਹਨੇ ਦਾ ਨੈਸਲੇ ਡੇਅਰੀ ਚੋਂ 10,000 ਦਾ ਟੀਕਾ ਲਿਆ ਸੀ, ਉਹਨਾਂ ਨੇ ਕਿਹੜਾ ਭਰਾਇਆ ਸੀ, ਵੱਛੀ ਆ ਮਗਰ ਜੀ।
ਠੀਕ ਹੈ।
ਸਾਰਾ ਰਿਕਾਰਡ ਵੀ ਆਪਾਂ ਲੈ ਲਿਆ। ਦੇਖ ਲਓ ਵੱਛੀ ਤੇ ਮਾਰਿਓ ਕੈਮਰਾ ਜੀ। ਛੱਡ ਦੇ 2 ਮਿੰਟ, ਉਧਰ ਦੀ ਮਾਰ ਦੋ ਮਾੜਾ ਜਿਹਾ ਤਾਂ।
ਸੋ ਦੋਸਤੋ ਬੱਚਾ ਤੁਸੀਂ ਦੇਖ ਲਓ।
ਪਰ ਪਰਸੋਂ ਹੀ ਆ ਸੂਈ ਆ, ਆਪਣੇ ਕੋਲ ਹੀ ਸੂਈ ਆ, ਜੇਰ ਜੂਰ ਰਹਿੰਦੀ ਵੀ ਓਕੇ ਆ ਜਮਾ।
ਠੀਕ ਹੈ। ਇਹਦਾ ਰੇਟ ਕੀ ਰਹਿਣਾ ਮੈਨੇ?
ਇਹਦਾ ਫੋਨ ਤੇ ਹੋਣਾ ਜੀ।
ਤੋਰ ਦੇ ਬਾਈ। ਸੋ ਦੋਸਤੋ ਰੇਟ ਇਹਦਾ ਫੋਨ ਤੇ ਹੈ।
ਪਿਓਰ ਦੋਂਦੀ ਆ ਜੇ ਮੂੰਹ ਤੋਂ ਵੀ।
ਸੋ ਹਵਾਨਾ ਇਹਦਾ ਵੀ ਸੋਹਣਾ ਦੋਸਤੋ, ਕੱਟ ਵਾਲਾ ਹਵਾਨਾ।
ਕੋਈ ਨਹੀਂ, ਕੋਈ ਨਹੀਂ।
ਇਹਦੀ ਮਾਂ ਦਾ 55 ਕਿਲੋ ਦਾ ਰਿਕਾਰਡ ਆ ਜੀ।
ਸੋ ਇਹ ਦੋਸਤੋ ਡਾਟਾ ਜਿਹੜਾ ਬਾਈ ਦੱਸ ਰਿਹਾ ਇਹਦੀ ਮਾਂ ਦਾ ਜਾਂ ਇਹਦੀ ਜਿਹੜੀ ਵੱਛੀ ਆ ਉਹਦੇ ਬਾਰੇ ਡਿਟੇਲ ਵੀਰ ਨੇ ਦਿੱਤੀ ਹੈ।
ਸਾਰਾ ਬਾਇਓ ਡਾਟਾ ਦੇ ਦਿਆਂਗੇ ਇਹਦਾ ਆਪਾਂ ਪਿੱਛੋਂ।
ਠੀਕ, ਬਿਲਕੁਲ ਤਾਜੀ ਸੂਈ ਹੈ ਦੋਸਤੋ, ਤੇ ਬੱਚਾ ਜਦੋਂ ਨੇੜੇ ਬੰਨ੍ਹ ਦਿੰਦੇ ਨਾ ਤੇ HF ਗਾਂ ਉਦੋਂ ਹੀ ਪਸਮ ਆਉਂਦੀ ਹੈ। ਸੋ ਵੱਛੀ ਇਹਦੀ ਤੁਸੀਂ ਦੇਖ ਲਓ ਤੇ ਦੰਦੋਂ ਇਹ ਵੱਛੀ ਨੂੰ ਤੁਸੀਂ ਦੇਖ ਸਕਦੇ ਹੋ।
ਆਹ ਦੇਖ ਲਿਓ ਜੀ, ਦੋਂਦੀ ਆ,
ਸੋ ਚੌਕ ਦੇ ਦੰਦ ਚੱਕਣੇ ਸ਼ੁਰੂ
ਚੌਕ ਦੇ ਕੱਢਤੀ ਆ,
ਹਾਂਜੀ ਹਾਂਜੀ, ਸੁੱਟ ਦੇ।
ਕੀਤੇ ਹੋਏ ਆ।
ਚੌਕ ਦੇ ਕਾ ਸੈੱਟ ਤੇ।
ਠੀਕ, ਸੋ ਸੋਹਣਾ ਫਿਕਸ ਜਿਹਾ ਹਵਾਨਾ ਦੋਸਤੋ ਵੈੜ ਦਾ,
ਬੱਚੀ ਵਧੀਆ, ਬੰਦਾ ਫਾਰਮ ਵਾਲਾ ਲੈ ਗਿਆ, ਮਗਰ ਵੀ ਬੱਚਾ ਵਾ ਵਧੀਆ, 40 ਪਲੱਸ ਦੁੱਧ ਦੇ ਦੂਗੀ। ਹੁਣੀ ਬੱਚੀ ਬੰਨੀ ਆ, ਮੂੰਹ ਜਿਹਾ ਲਾ ਗਈ ਆ।
ਕੋਈ ਗੱਲ ਨਹੀਂ। ਸੋ ਇਹ ਤੋਂ ਬਾਅਦ ਚ ਲਾਸਟ ਉੱਤੇ ਜਿਹੜੀ ਵੈੜ ਆਪਣਾ ਸਨੀ ਬਾਈ,
ਆ ਬੈਠ
ਸੋਨ ਦੇ ਸੁੱਟੇ ਆ ਜੀ, ਕੱਢਦੀ ਹੈ ਇਹ।
ਅੱਜ ਹੀ ਸੂਈ ਆ ਨਾ, ਅੱਜ ਹੀ ਸੂਈ ਆ ਜੀ।
ਅੱਜ ਹੀ ਸੂਈ ਹੈ। ਜੇਰ ਕਨਫਰਮ ਆਪਣੇ ਕੋਲੇ ਵੀਡੀਓ ਹੈਗੀ ਆ।
ਠੀਕ ਹੈ, ਇਹਦਾ ਰੇਟ ਇਹਦਾ ਕੀ ਰਹੂਗਾ ਬਾਈ?
ਇਹਦਾ ਹੀ ਫੋਨ ਤੇ ਹੀ ਹੋਣਾ ਜੀ ਬੱਚੀ ਦਾ।
ਸੋ ਰੇਟ ਦੋਸਤੋ ਇਹਦਾ ਵੀ ਫੋਨ ਤੇ ਹੈ।
ਮਗਰ ਵੀ ਇਹਦੇ ਬੱਚੀ ਆ ਜੀ।
ਕੋਈ ਗੱਲ ਨਹੀਂ, ਬੰਦ ਬਾਈ। ਇਹ ਦੋਸਤੋ ਬੱਚਾ ਵੱਛੀ ਹੈ ਤੇ ਤਾਜੀ ਅੱਜ ਹੀ ਸੂਈ ਹੈ, ਬੱਚੇ ਦੀ ਖਿੱਚ ਕਰਦੀ ਹੈ।
ਆਹ ਮਾਰ ਲਓ ਨਿਗਾਹ ਬੱਚੀ ਤੇ ਵੀ। ਲਓ
ਆਹ ਵੀ ਦੰਦ ਵੀ ਦਿਖਾ ਦਿਓ।
ਆ ਨਾੜੂਆ ਨਾਲ ਆ।
ਓਕੇ,
ਦੋਨ ਦੇ ਸੁੱਟੇ ਆ ਜੀ, ਕੱਢੇ ਨਹੀਂ।
ਸੋ ਦੋਸਤੋ ਇਹ ਤੁਸੀਂ ਦੰਦ,
ਆਹ ਤਾਂ ਹੁਣੀ ਆਈ ਆ ਬੱਚੀ, ਖਾਲੀ ਹੋਈ ਆ ਨਾਲੇ ਜੀ ਬੋਲੇ ਚੋਂ।
ਠੀਕ ਹੈ,
ਵੱਧ ਤੋਂ ਵੱਧ 20 ਕੁ ਮਿੰਟ ਹੋਏ ਖਾਲੀ ਕਰਕੇ ਲਿਆਂਦੀ ਆ।
ਓਕੇ।
ਹਾਂਜੀ,
ਸੋ ਇਹ ਚੋਣ ਤੋਂ ਬਾਅਦ ਚ ਹੋਣੀ ਪਹੁੰਚੀ ਹੈ। ਇਹ ਤੋਂ ਇਲਾਵਾ ਲਾਸਟ ਉੱਤੇ ਇੱਕ ਹੋਰ ਤੁਹਾਨੂੰ ਵੈੜ ਦਿਖਾ ਦਿੰਦੇ। ਇਹ ਤਾਂ ਹੋਣੀ ਸੂਈ ਲੱਗਦੀ ਹੈ ਸਨੀ ਬਾਈ।
ਹਾਂਜੀ ਹਾਂਜੀ, ਜੇਰ
ਹੁਣੀ ਸੂਈ ਆ ਜੀ। ਇਹ ਵੀ ਖੀਰੀ ਆ, ਇੱਕ ਉਹ 3 ਨੰਬਰ ਵਾਲੀ ਤੇ ਇੱਕ ਆਹ, ਦੋਨੇ ਇੱਕੋ ਘਰੋਂ ਆਈਆਂ।
ਠੀਕ ਹੈ, ਠੀਕ ਹੈ। ਇਹਦਾ ਰੇਟ ਕੀ ਰਹਿਣਾ ਸਨੀ ਬਾਈ?
ਮੁੱਲ ਇਹਨਾਂ ਕਿੰਨਾ ਮਰਜ਼ੀ ਕਰਾ ਲਓ, 1,40,000 ਦੀ ਵੱਛੀ ਦੇ ਦਾਂਗੇ ਆ।
ਸੋ ਖੀਰੀ ਕਨਫਰਮ ਆ ਦੋਸਤੋ, ਤੋਰ ਦਿਓ ਪਹਿਲਾਂ ਚ।
ਮਗਰ ਬੱਚਾ ਜੀ ਇਹਦੇ।
ਸੋ ਇਹਨੇ ਮੇਲ ਕਾਫ ਨੂੰ ਜਨਮ ਦਿੱਤਾ। ਇਹਦੀ ਜੇਰ ਹਜੇ ਪੈਣ ਵਾਲੀ ਕਿਉਂਕਿ ਸੂਈ 10-15 ਮਿੰਟ ਪਹਿਲਾਂ ਹੀ ਹੈ। ਹਵਾਨਾ ਸੋਹਣਾ ਹੈ ਦੋਸਤੋ, ਬਸ ਠੀਕ ਹੈ ਬਾਈ। ਸੋ ਇਹ ਦੋਸਤੋ ਗਾਵਾਂ ਅੱਜ ਦੀ ਵੀਡੀਓ ਦੀਆਂ ਵਿਕਰੀ ਵਾਲੀਆਂ ਸੀ ਬਾਈ ਸਨੀ ਦੇ ਕੋਲ, ਪਿੰਡ ਬੱਧਨੀ ਖੁਰਦ। ਮੱਝਾਂ ਆਉਂਦੀਆਂ ਰਹਿੰਦੀਆਂ, ਆਉਣਗੀਆਂ ਅੱਗੇ ਵੀ, ਪਰ ਅੱਜ ਸਾਰੀ ਵੀਡੀਓ ਜਿਹੜੀ ਉਹ ਗਾਵਾਂ ਦੀ ਸੀ ਤੇ ਗਾਵਾਂ ਤੁਹਾਨੂੰ ਦੋਸਤੋ ਸਾਰੀਆਂ ਦਿਖਾਤੀਆਂ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ। ਪਸ਼ੂ ਆ ਕੇ ਦੇਖੋ, ਆਪਦੀ ਤਸੱਲੀ ਕਰੋ। ਨੰਬਰ ਸਕਰੀਨ ਉੱਤੇ ਬਾਈ ਹੋਰਾਂ ਦੇ ਚੱਲ ਰਹੇ ਆ, ਇਸ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਹੋ। ਮਿਹਰਬਾਨੀ।